ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਲਹਿਣੇ ਦੀ ਫੇਰਾਈਐ, ਨਾਨਕਾ ਦੋਹੀ ਖੱਟੀਐ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਝੁੱਲੈ ਸੋ ਛਤ ਨਿਰੰਜਨੀ, ਮਲ ਤਖਤ ਬੈਠਾ ਗੁਰ ਹਟੀਐ। ਕਰੇ ਜੇ ਗੁਰ ਫੁਰਮਾਇਆ, ਸਿਲ ਜੋਗ ਅਲੂਣੀ ਚੱਟੀਐ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਵੀ ਖੱਟੀਐ। ਖਰਚੇ ਦਿੱਤ ਖਸਮ ਦੀ, ਆਪ ਖਹਿੰਦੀ ਖੈਰ ਦਬੱਟੀਐ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਚ ਜੇ ਗੁਰ ਫੁਰਮਾਇਆ, ਕਿਉ ਏਦੂ ਬੋਲੋਂ ਹਟੀਐ। ਸੱਚ ਜੇ ਗੁਰ ਫੁਰਮਾਇਆ, ਕਿਉ ਏਦੂ ਬੋਲੋ ਹਟੀਐ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮੁਰਟੀਐ। ਦਿਲ ਖੋਟੈ ਆਕੀ ਫਿਰਨ, ਬਨ ਭਾਰ ਉਚਾਇਨ ਛੱਟੀਐ। ਜਿਨ ਆਖੀ ਸੋਈ ਕਰੇ, ਜਿਨ ਕੀਤੀ ਤਿਨੈ ਥੱਟੀਐ। ਕੌਣ ਹਾਰੇ ਕਿਨ ਉਵਟੀਐ, ਕੌਣ ਹਾਰੇ ਕਿਨ ਉਵਟੀਐ। ਗੁਰ ਅੰਗਦ ਗੁਰ ਅੰਗ ਤੇ, ਗੰਗੋ ਜਾਣ ਤਰੰਗ ਸਮਾਇਆ। ਤਖਤ ਬਹਿ ਤਖਤੈ ਕੀ ਲਾਇਕ, ਪੰਚ ਸਮਾਏ ਗੁਰਮਤਿ ਪਾਇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਖਾਲਸਾ, ਗੁਰੂ ਰੂਪ ਸਾਧ ਸੰਗਤ ਜੀਓ, ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਦੇ ਭੌਰੇ, ਬੇਲਾਗ ਸੇਵਾ ਦੀ ਬੇਮਿਸਾਲ ਮੂਰਤ, ਗੁਰਮੁਖੀ ਲਿਪੀ ਦੇ ਰਚੇਤਾ, ਗਿਆਨ ਦੇ ਪ੍ਰਕਾਸ਼ ਦੇ ਸੋਮੇ, ਸਰੀਰਕ ਬਲ ਦੇ ਧਾਰਨੀ, ਹੁਕਮ ਮੰਨਣ ਦੇ ਸਰੂਪ ਔਰ ਆਪ ਨਿਰੰਕਾਰ ਦੀ ਮੂਰਤ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਇਹਨਾਂ ਦਾ ਗੁਰਿਆਈ ਪੁਰਬ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਸੰਨ 1539 ਈਸਵੀ ਨੂੰ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੀ ਧਰਤੀ ਵਿਖੇ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਥਾਪਿਆ ਲਹਿਣਾ ਜੀਵੰਦੇ, ਗੁਰਿਆਈ ਸਿਰ ਛਤਰ ਫਿਰਾਇਆ, ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਆਪਣਾ ਰੂਪ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਰੂਪ ਵਿੱਚ ਵਟਾਇਆ। ਕਵੀ ਸੰਤੋਖ ਸਿੰਘ ਜੀ ਜ਼ਿਕਰ ਕਰਦੇ, ਜਿਉ ਅਧਪਤ ਇਕ ਪੋਸ਼ਿਸ਼ ਤਜ ਕੈ, ਬੈਠੇ ਸਭਾ ਦੁਤੀਆ ਤਨ ਸਜ ਕੈ। ਜਿਵੇਂ ਇੱਕ ਰਾਜਾ ਆਪਣੀ ਪਹਿਲੀ ਪੁਸ਼ਾਕ ਉਤਾਰ ਕੇ ਦੂਸਰੇ ਦਿਨ ਫੇਰ ਦੂਸਰੀ ਪੁਸ਼ਾਕ ਪਾ ਕੇ ਆ ਕੇ ਸਭਾ ਦੇ ਵਿੱਚ ਬਿਰਾਜਮਾਨ ਹੁੰਦਾ ਹੈ, ਉਸੇ ਤਰ੍ਹਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਆਪਣੀ ਜੋਤ ਰੂਪ ਪੁਸ਼ਾਕ ਜੋ ਹੈ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਰੂਪ ਵਿੱਚ ਪਹਿਨ ਕਰਕੇ ਸਤਿਗੁਰੂ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸਤਿਗੁਰਾਂ ਦੀ ਸ਼ਰਨ ਵਿੱਚ ਆਏ। ਸਤਿਗੁਰਾਂ ਦੀ ਸ਼ਰਨ ਵਿੱਚ ਆ ਕਰਕੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਅਣਥੱਕ ਸੇਵਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰ ਘਰ ਦੀ ਕੀਤੀ। ਹੁਕਮ ਮੰਨਣ ਦੇ ਸਰੂਪ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ। ਕਦੇ ਵੀ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਹੁਕਮ ਨਹੀਂ ਮੋੜਿਆ। ਜੇ ਦਿਨ ਹੈ ਰਾਤ ਹੈ, ਜਦੋਂ ਵੀ ਸਤਿਗੁਰਾਂ ਨੂੰ ਆਵਾਜ਼ ਦਿੱਤੀ ਗਈ, ਹੁਕਮ ਕੀਤਾ ਗਿਆ, ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਖਿੜੇ ਮੱਥੇ ਪ੍ਰਵਾਨ ਕੀਤਾ ਔਰ ਸਤਿਗੁਰਾਂ ਦੀ ਖੁਸ਼ੀ ਜਿਹੜੀ ਸੀ ਉਹ ਪ੍ਰਾਪਤ ਕੀਤੀ। ਇਤਿਹਾਸ ਵਿੱਚ ਬਹੁਤ ਵਾਰ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੀ ਪ੍ਰੀਖਿਆ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਲਈ, ਜ਼ਿਕਰ ਆਉਂਦਾ ਹੈ। ਔਰ ਸੱਤ ਬਚਨ ਕਹਿ ਕੇ ਜੇ ਸਤਿਗੁਰੂ ਜੀ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹੀ ਸੰਗਤਾਂ ਦੇ ਵਿਚਕਾਰ ਉਪਦੇਸ਼ ਦੇ ਰਹੇ ਨੇ, ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਕਰਨ ਵਾਸਤੇ ਸੰਗਤ ਆਉਂਦੀ ਤਾਂ ਸਤਿਗੁਰੂ ਜੀ ਬਚਨ ਕਰਦੇ ਬਾਬਾ ਸ਼੍ਰੀ ਚੰਦ ਜੀ ਨੂੰ ਕਿ ਸੰਗਤ ਆਈ ਹੈ, ਇਸ ਵੇਲੇ ਇੰਨੀ ਛੇਤੀ ਲੰਗਰ ਤਿਆਰ ਕਰਨਾ ਔਰ ਸੰਗਤ ਨੂੰ ਛਕਾਉਣਾ ਸਮਾਂ ਲੱਗੇਗਾ, ਇਸ ਕਰਕੇ ਆਹ ਦਰਖਤ ਤੇ ਚੜ੍ਹ ਕੇ ਹਿਲਾਓ, ਮਠਿਆਈ ਟਪਕੇਗੀ, ਸੰਗਤਾਂ ਨੂੰ ਛਕਾਵਾਂਗੇ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਸਤਿਗੁਰੂ ਜੀ ਕਦੇ ਰੁੱਖਾਂ ਨੂੰ ਵੀ ਮਠਿਆਈ ਲੱਗਦੀ? ਬਾਬਾ ਲక్ష్ਮੀ ਚੰਦ ਜੀ ਨੂੰ ਕਿਹਾ, ਉਹਨਾਂ ਨੇ ਵੀ ਇਹੀ ਬਚਨ ਕਿਹਾ, ਵੱਡੇ ਭਰਾਤਾ ਜੀ ਠੀਕ ਕਹਿੰਦੇ ਹਨ। ਜਦੋਂ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਬਚਨ ਕੀਤਾ ਸਤਿਗੁਰਾਂ ਨੇ, ਸਤਿਗੁਰੂ ਜੀ ਜਦੋਂ ਰੁੱਖ ਤੇ ਚੜ੍ਹੇ, ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਕਿ ਭਾਈ ਲਹਿਣਾ ਜੀ ਥੱਲੇ ਉਤਰ ਆਓ, ਰੁੱਖਾਂ ਨੂੰ ਵੀ ਕਦੇ ਮਠਿਆਈ ਲੱਗੀ ਹੈ? ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਬਾਬਾ ਸ਼੍ਰੀ ਚੰਦ ਜੀ, ਮਠਿਆਈ ਲੱਗੇ ਭਾਵੇਂ ਨਾ ਲੱਗੇ, ਟਪਕੇ ਜਾਂ ਨਾ ਟਪਕੇ, ਪਰ ਸਾਡਾ ਜੋ ਸਤਿਗੁਰਾਂ ਦਾ ਹੁਕਮ ਹੈ, ਉਹ ਹੁਕਮ ਮੰਨਣ ਦੀ ਜਿਹੜੀ ਭਾਵਨਾ ਹੈ ਸਾਡੇ ਹਿਰਦੇ ਅੰਦਰ, ਗੁਰੂ ਬਚਨ ਨੂੰ ਨਹੀਂ ਮੋੜਨਾ। ਜੇ ਗੁਰੂ ਸਾਹਿਬ ਜੀ ਨੇ ਕਿਹਾ, ਸਤਿਗੁਰੂ ਜੀ ਸਮਰੱਥ ਹਨ, ਜੋ ਚਾਹਣ ਸਤਿਗੁਰੂ ਜੀ ਸੋ ਕਰ ਸਕਦੇ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਦੋਂ ਗੁਰੂ ਅੰਗਦ ਦੇਵ ਜੀ ਨੇ ਰੁੱਖ ਹਿਲਾਇਆ, ਮਠਿਆਈ ਟਪਕੀ ਔਰ ਸੰਗਤਾਂ ਵਿੱਚ ਵਰਤਾਈ ਗਈ। ਅਨੇਕਾਂ ਪ੍ਰਕਾਰ ਦੀ ਪ੍ਰੀਖਿਆ ਪਰਚੇ ਦੇ ਰੂਪ ਵਿੱਚ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਪਰਚਾ ਪਾਇਆ ਕਸਵੱਟੀ ਤੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਪਰਚੇ ਦੇ ਵਿੱਚ ਪਾਸ ਹੁੰਦੇ ਰਹੇ। ਇੱਕ ਦਿਨ ਮਹਾਰਾਜ ਜੀਆਂ ਨੇ ਧਾਨਕ ਰੂਪ ਧਾਰਨ ਕੀਤਾ ਔਰ ਐਸਾ ਰੂਪ ਜਿਹੜਾ ਸੀ ਇੱਕ ਡਰਾਉਣਾ ਰੂਪ, ਸਤਿਗੁਰਾਂ ਦੇ ਨਾਲ ਨਾਲ ਸ਼ਿਕਾਰੀ ਕੁੱਤੇ ਲੱਸੀ ਦੇ ਛਿੱਟੇ ਮਹਾਰਾਜ ਜੀਆਂ ਨੇ ਆਪਣੇ ਪਿੰਡੇ ਤੇ ਮਾਰ ਲਏ, ਹੱਥ ਵਿੱਚ ਸੋਟਾ ਫੜਿਆ, ਸਿਰ ਤੇ ਰੱਸਾ ਲਪੇਟ ਲਿਆ। ਮਹਾਰਾਜ ਜੀ ਜੰਗਲ ਵੱਲ ਨੂੰ ਚੱਲ ਪਏ, ਪਿੱਛੇ ਪਿੱਛੇ ਸੰਗਤ, ਔਰ ਸੰਗਤਾਂ ਨੂੰ ਅਨੇਕਾਂ ਪ੍ਰਕਾਰ ਦੀਆਂ ਖੁਸ਼ੀਆਂ, ਜਿਵੇਂ ਸੰਸਾਰੀ ਜੀਵਾਂ ਦੀ ਇੱਛਾ ਹੁੰਦੀ। ਮਹਾਰਾਜ ਜੀ ਪੁੱਛਦੇ, ਭਾਈ ਕੀ ਇੱਛਾ ਹੈ ਤੁਹਾਡੀ?
ਹਰ ਪ੍ਰਕਾਰ ਦੀ ਇੱਛਾ ਜੀਵ ਜ਼ਾਹਰ ਕਰਦਾ, ਸੰਸਾਰੀ ਵਸਤੂਆਂ ਮੰਗਦਾ ਹੈ। ਮਹਾਰਾਜ ਜੀ ਸਭਨਾਂ ਦੀਆਂ ਝੋਲੀਆਂ ਭਰਦੇ ਔਰ ਕਹਿਣ ਲੱਗੇ, ਭਾਈ ਜਾਓ ਹੁਣ, ਸਾਡੇ ਪਿੱਛੇ ਨਹੀਂ ਆਉਣਾ। ਸੰਸਾਰਕ ਵਸਤੂਆਂ ਲੈ ਕਰਕੇ ਜਿਨ੍ਹਾਂ ਸੰਸਾਰੀ ਵਸਤੂਆਂ ਦੀ ਲੋੜ ਹੁੰਦੀ, ਉਹ ਗੁਰੂ ਦਰ ਤੇ ਜਾ ਕੇ ਸੰਸਾਰੀ ਵਸਤੂਆਂ ਦੀ ਮੰਗ ਕਰਦਾ ਹੈ। ਵਿਰਲਾ ਹੁੰਦਾ ਹੈ ਜਿਹੜਾ ਸਤਿਗੁਰਾਂ ਦੇ ਦਰ ਤੋਂ ਝੋਲੀ ਅੱਡ ਕੇ ਇਹ ਬੇਨਤੀ ਕਰੇ ਕਿ ਸਤਿਗੁਰੂ ਜੀ ਕਿਰਪਾ ਕਰੋ, ਮੇਰੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਾਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਜਾਚਨਾ ਬਿਰਲੇ ਪ੍ਰਾਣੀ ਮੰਗਦੇ, ਬਿਰਲਿਆਂ ਦੇ ਹਿੱਸੇ ਆਉਂਦਾ ਹੈ। ਵਡਭਾਗੀ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਜਾ ਕੇ ਦਾਤ ਮੰਗਦੇ, ਨਹੀਂ ਤਾਂ ਸੰਸਾਰਿਕ ਪਦਾਰਥਾਂ ਦੀ ਭੁੱਖ ਜੀਵ ਦੇ ਮਨ ਵਿੱਚ ਹਮੇਸ਼ਾ ਇਹ ਲਾਲਸਾ ਕਦੇ ਤ੍ਰਿਪਤ ਨਹੀਂ ਹੁੰਦੀ, ਕਦੇ ਰੱਜਦਾ ਨਹੀਂ, ਮੰਗੀ ਜਾਂਦਾ ਹੈ, ਮੰਗਦਿਆਂ ਮੰਗਦਿਆਂ ਥੱਕ ਜਾਂਦਾ ਹੈ, ਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇਈ ਜਾਂਦਾ ਹੈ। ਇਸ ਤਰ੍ਹਾਂ ਦੁਨਿਆਵੀ ਪਦਾਰਥ ਮੰਗਦਿਆਂ ਲੋਕ ਜਿਹੜੇ ਸੀ ਮਹਾਰਾਜੀਆਂ ਤੋਂ ਲੈ ਕੇ ਝੋਲੀਆਂ ਭਰ ਕੇ ਪਿੱਛੇ ਮੁੜ ਆਏ। ਆਖਰਕਾਰ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਸਤਿਗੁਰਾਂ ਦੇ ਪਿੱਛੇ ਪਿੱਛੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸੰਘਣੇ ਜੰਗਲ ਵਿੱਚ ਚਲੇ ਗਏ। ਸਤਿਗੁਰੂ ਜੀ ਪੁੱਛਦੇ, ਪੁਰਖਾ ਤੂੰ ਕਿਉਂ ਨਹੀਂ ਜਾਂਦਾ? ਸੋਟਾ ਮਹਾਰਾਜੀਆਂ ਦੇ ਹੱਥ ਵਿੱਚ ਹੈ, ਸਤਿਗੁਰੂ ਜੀ ਸੋਟਾ ਵੀ ਦਿਖਾਉਂਦੇ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਕਹਿੰਦੇ, ਮਹਾਰਾਜ ਮੈਂ ਕਿੱਥੇ ਜਾਵਾਂ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਹੋਰ ਨਹੀਂ ਹੈ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਸਤਿਗੁਰੂ ਜੀ ਮੇਰੀ ਨਿਮਾਣੀ ਦਾ ਆਸਰਾ ਤਾਂ ਕੇਵਲ ਇੱਕ ਤੂੰ ਹੀ ਹੈ, ਮੈਂ ਕਿੱਥੇ ਜਾਵਾਂ? ਮਹਾਰਾਜ ਜੀ ਕਹਿਣ ਲੱਗੇ, ਜੇ ਨਹੀਂ ਜਾਣਾ, ਆ ਸਾਹਮਣੇ ਮੁਰਦਾ ਪਿਆ, ਫਿਰ ਖਾਣਾ ਖਾ। ਸਤਿਗੁਰੂ ਜੀ ਕੋਲ ਆਏ। ਮਹਾਰਾਜ ਜੀ ਦੇਖਦੇ, ਹੁਣ ਦੇਖਦਾ ਕੀ ਹੈ? ਕਹਿਣ ਲੱਗੇ, ਖਾਂਦਾ ਕਿਉਂ ਨਹੀਂ? ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਨੇ ਹੱਥ ਜੋੜ ਲਏ, ਸਤਿਗੁਰੂ ਜੀ ਕਿਰਪਾ ਕਰੋ, ਦੱਸੋ ਸਿਰ ਵਾਲੇ ਪਾਸਿਓਂ ਖਾਵਾਂ ਜਾਂ ਪੈਰਾਂ ਵਾਲੇ ਪਾਸਿਓਂ ਖਾਵਾਂ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਭਾਈ ਜਿੱਧਰੋਂ ਤੇਰਾ ਦਿਲ ਕਰਦਾ ਉਧਰੋਂ ਹੀ। ਜਦੋਂ ਕਹਿੰਦੇ ਚਾਦਰ ਚੁੱਕੀ ਔਰ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਹੈ। ਕਿਸੇ ਨੇ ਇਤਿਹਾਸ ਵਿੱਚ ਫੁੱਲਾਂ ਦਾ ਵੀ ਜ਼ਿਕਰ ਕੀਤਾ, ਫੁੱਲਾਂ ਦਾ ਢੇਰ ਬਣਿਆ ਹੋਇਆ। ਮਹਾਰਾਜ ਜੀਆਂ ਨੇ ਆਪਣੇ ਗਲ ਨਾਲ ਲਾਇਆ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ। ਘਰੇ ਆਏ, ਸੰਗਤਾਂ ਦੇ ਭਾਰੀ ਇਕੱਠ ਦੇ ਵਿੱਚ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਅੱਜ ਦੇ ਦਿਨ ਸਤਿਗੁਰਾਂ ਨੇ ਗੁਰਿਆਈ ਦਾ ਤਿਲਕ ਮਹਾਰਾਜ ਜੀਆਂ ਦੇ ਮਸਤਕ ਤੇ ਲਾਇਆ।
ਬਾਬਾ ਬੁੱਢਾ ਸਾਹਿਬ ਜੀਆਂ ਨੇ ਗੁਰਿਆਈ ਦਾ ਤਿਲਕ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੂੰ ਲਾਇਆ ਔਰ ਆਪਣੇ ਅੰਗ ਨਾਲ ਲਾ ਕਰਕੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਲਹਿਣੇ ਤੋਂ ਅੰਗਦ ਬਣਾ ਦਿੱਤਾ। ਅਪਾਰ ਕਿਰਪਾ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਤੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਹੋਈ। ਅੱਜ ਜਦੋਂ ਤਿੰਨ ਪਰਕਰਮਾ, 5 ਪੈਸੇ ਔਰ ਨਾਰੀਅਲ ਰੱਖ ਕਰਕੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਤੇ ਮੱਥਾ ਟੇਕਿਆ, ਤਾਂ ਦੁਨੀਆ ਨੇ ਆਖਿਆ ਵੀ ਇਹ ਕਿਹੜੀ ਉਲਟੀ ਰੀਤ ਜਿਹੜੀ ਹੈ ਚਲਾ ਦਿੱਤੀ। ਪਿਤਾ ਤੋਂ ਬਾਅਦ ਉੱਤਰਾਧਿਕਾਰੀ ਜਿਹੜਾ ਹੈ ਗੱਦੀ ਦਾ, ਉਹ ਪੁੱਤਰ ਹੁੰਦਾ ਹੈ, ਪਰ ਇਹਨਾਂ ਨੇ ਆਪਣੇ ਸੇਵਕ ਨੂੰ ਜਿਹੜੀ ਹੈ ਗੁਰਤਾ ਗੱਦੀ ਦੇ ਦਿੱਤੀ। ਭਾਈ ਸੱਤਾ ਔਰ ਬਲਵੰਡ ਸਾਹਿਬ ਜੀ ਜ਼ਿਕਰ ਕਰਦੇ, ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵੰਦੈ। ਹੁਣ ਆਪਣੀ ਸਲਾਮਤੀ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਿੱਖ ਬਾਬਾ ਲਹਿਣਾ ਜੀ ਅੱਗੇ ਮੱਥਾ ਟੇਕਿਆ, ਸਹਿ ਟਿੱਕਾ ਦਿੱਤੋਸ ਜੀਵੰਦੈ। ਤੇ ਸਤਿਗੁਰੂ ਜੀ ਨੇ ਜਿਉਂਦਿਆਂ ਹੀ ਗੁਰਿਆਈ ਦਾ ਤਿਲਕ ਜੋ ਬਾਬਾ ਲਹਿਣਾ ਜੀ ਦੇ ਮਸਤਕ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਪਾਸੋਂ ਲਗਵਾਇਆ। ਲਹਿਣੇ ਦੀ ਫੇਰ ਆਈਐ, ਨਾਨਕਾ ਦੋਹੀ ਖੱਟੀਐ। ਜਦੋਂ ਗੁਰੂ ਨਾਨਕ ਦੇਵ ਜੀ ਨੇ ਗੁਰਿਆਈ ਦਾ ਤਿਲਕ ਬਾਬਾ ਲਹਿਣਾ ਜੀ ਨੂੰ ਦੇ ਦਿੱਤਾ, ਤਾਂ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਦੀ ਧੁੰਮ ਦੀ ਬਰਕਤ ਨਾਲ ਬਾਬਾ ਲਹਿਣਾ ਜੀ ਦੀ ਵਡਿਆਈ ਦੀ ਧੁੰਮ ਪੈ ਗਈ। ਜੋ ਤੋਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ, ਕਿਉਂਕਿ ਬਾਬਾ ਲਹਿਣਾ ਜੀ ਦੇ ਅੰਦਰ ਉਹੀ ਗੁਰੂ ਨਾਨਕ ਸਾਹਿਬ ਜੀ ਵਾਲੀ ਜੋਤ ਸੀ। ਜੀਵਨ ਦਾ ਢੰਗ ਉਹੀ ਸੀ ਗੁਰੂ ਨਾਨਕ ਸਾਹਿਬ ਜੀ ਵਾਲਾ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੇਵਲ ਸਰੀਰ ਹੀ ਮੁੜ ਜਿਹੜਾ ਵਟਾਇਆ, ਕੇਵਲ ਜਿਵੇਂ ਚੋਲਾ ਜਿਹੜਾ ਹੈ ਇੱਕ ਪੁਸ਼ਾਕ ਉਤਾਰ ਕੇ ਦੂਸਰੀ ਪਹਿਨ ਲਈਦੀ, ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਅੰਗਦ ਸਾਹਿਬ ਜੀ ਦੇ ਰੂਪ ਵਿੱਚ ਦੂਸਰੀ ਪੁਸ਼ਾਕ ਜਿਹੜੀ ਸੀ ਉਹ ਧਾਰਨ ਕੀਤੀ। ਝੁੱਲੈ ਸੋ ਛੱਤ ਨਿਰੰਜਨੀ, ਮਲ ਤਖਤ ਬੈਠਾ ਗੁਰ ਹੱਟੀਐ। ਬਾਬਾ ਲਹਿਣਾ ਜੀ ਦੇ ਸਿਰ ਉੱਤੇ ਸੁੰਦਰ ਰੱਬੀ ਛਤਰ ਝੁੱਲ ਰਿਹਾ ਹੈ। ਗੁਰੂ ਨਾਨਕ ਦੇਵ ਜੀ ਦੀ ਹੱਟੀ ਵਿੱਚ ਬਾਬਾ ਲਹਿਣਾ ਗੁਰੂ ਨਾਨਕ ਦੇਵ ਜੀ ਪਾਸੋਂ ਨਾਮ ਪਦਾਰਥ ਲੈ ਕੇ ਵੰਡਣ ਲਈ ਗੱਦੀ ਮੱਲ ਕੇ ਬੈਠਾ ਹੈ। ਕਰੇ ਜੇ ਗੁਰ ਫੁਰਮਾਇਆ, ਸਿਲ ਜੋਗ ਅਲੂਣੀ ਚੱਟੀਐ। ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਜੀ ਦੇ ਫੁਰਮਾਏ ਹੋਏ ਹੁਕਮ ਨੂੰ ਪਾਲ ਰਹੇ ਹਨ। ਇਹ ਹੁਕਮ ਪਾਲਣ ਰੂਪ ਜੋਗ ਦੀ ਕਮਾਈ ਅਲੂਣੀ ਸਿੱਲ ਹੈ, ਜਿਵੇਂ ਅਲੂਣੀ ਸਿੱਲ ਚੱਟਣ ਵਾਂਗ ਬੜੀ ਕਰੜੀ ਕਾਰ।
ਅਲੂਣੀ ਸਿੱਲ ਕੋਈ ਚੱਟੇ, ਬੜੀ ਔਖੀ ਗੱਲ ਹੈ। ਔਰ ਉਹ ਜਿਹੜੀ ਕਠਿਨ ਕਮਾਈ ਸੀ, ਕਰੜੀ ਕਾਰ ਜਿਹੜੀ ਸੀ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਨੇ ਕੀਤੀ ਔਰ ਕਸਵੱਟੀ ਤੇ ਖਰੇ ਉਤਰੇ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੀ ਖੱਟੀਐ। ਗੁਰੂ ਨਾਨਕ ਦੀ ਹੱਟੀ ਵਿੱਚ ਗੁਰੂ ਦੇ ਸ਼ਬਦ ਦੀ ਰਾਹੀਂ ਨਾਮ ਦਾ ਲੰਗਰ ਚੱਲ ਰਿਹਾ ਹੈ। ਅੱਜ ਤਾਂ ਅਸੀਂ ਪਦਾਰਥਾਂ ਦੇ ਲੰਗਰ ਨੂੰ ਬੜੀ ਮਹਾਨਤਾ ਦਿੰਦੇ ਹਾਂ ਔਰ ਲੰਗਰ ਦੇ ਵਿੱਚ ਜਿੱਥੇ ਦਾਲ ਪ੍ਰਸ਼ਾਦਾ ਮਹਾਰਾਜੀਆਂ ਦੇ ਲੰਗਰ ਵਿੱਚ ਵਰਤਦਾ, ਉੱਥੇ ਹੁਣ ਕਈ ਤਰ੍ਹਾਂ ਦੇ ਐਸੇ ਅਜੋਕੇ ਮਾਡਰਨ ਲੰਗਰ ਜਿਹੜੇ ਚੱਲ ਪਏ ਨੇ, ਜਿਹੜੇ ਕਿ ਸਾਡੇ ਸਰੀਰ ਦੇ ਵਿੱਚ ਅਨੇਕਾਂ ਬਿਮਾਰੀਆਂ ਪੈਦਾ ਕਰਦੇ। ਪੀਜ਼ਾ ਹੋ ਗਿਆ, ਕੋਲਡ ਡਰਿੰਕ ਹੋ ਗਏ, ਸਾਡੇ ਵਾਸਤੇ ਇਹ ਗੁਰੂ ਕੇ ਲੰਗਰ ਨਹੀਂ ਹਨ। ਫੈਕਟਰੀ ਦੇ ਵਿੱਚ ਦੇਖਿਆ ਜਾਵੇ ਕਿਸ ਤਰ੍ਹਾਂ ਜਿਹੜਾ ਕੋਲਡ ਡਰਿੰਕ ਬਣਦਾ ਹੈ। ਇੱਕ ਕੋਲਡ ਡਰਿੰਕ ਦੇ ਵਿੱਚ ਜਿਹੜੇ ਇਹ ਕੋਲਡ ਡਰਿੰਕ ਤਿਆਰ ਹੁੰਦੇ, ਜਿੱਥੇ ਪੀਜ਼ੇ ਬਰਗਰ ਜਿੱਥੇ ਬਣਦੇ ਹਨ, ਪੈਰਾਂ ਦੇ ਨਾਲ ਆਟਾ ਗੁੰਨਿਆ ਜਾਂਦਾ ਔਰ ਉਹ ਬਣੇ ਹੋਏ ਪਦਾਰਥਾਂ ਨੂੰ ਅਸੀਂ ਲਿਆ ਕੇ ਗੁਰੂ ਕੇ ਲੰਗਰ ਵਿੱਚ ਵਰਤਾਉਣੇ, ਸੰਗਤ ਵਿੱਚ ਵਰਤਾਉਣੇ, ਅਨੇਕਾਂ ਪ੍ਰਕਾਰ ਦੀਆਂ ਜਿਹੜੀਆਂ ਬਿਮਾਰੀਆਂ ਜੋ ਹਨ, ਅੱਜ ਕੱਲ੍ਹ ਜਿਹੜਾ 50% ਲੀਵਰ ਦੀ ਬਿਮਾਰੀ ਚੱਲ ਰਹੀ, ਫੈਟੀ ਲੀਵਰ, ਕੋਲਡ ਡਰਿੰਕ ਤੋਂ, ਇਹ ਪੀਜ਼ੇ, ਇਹ ਬਰਗਰ ਤੋਂ ਕਿੰਨੇ ਪ੍ਰਕਾਰ ਦੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲੱਗਦੀਆਂ। ਮਾਤਾ ਖੀਵੀ ਜੀ ਦੇ ਦਰ ਤੇ ਕਿਹੋ ਜਿਹਾ ਲੰਗਰ ਵਰਤਦਾ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਦੇ ਵਿੱਚ, ਔਰ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਦੇ ਵਿੱਚ ਕੋਦਰੇ ਦੀ ਰੋਟੀ, ਪ੍ਰਸ਼ਾਦਾ, ਦਾਲ, ਇਹ ਜਿਹੜਾ ਲੰਗਰ ਸੀ ਵਰਤਦਾ, ਦਾਲ ਪ੍ਰਸ਼ਾਦੇ ਦਾ ਲੰਗਰ, ਇਹ ਪ੍ਰਸ਼ਾਦ ਦੇ ਰੂਪ ਵਿੱਚ ਆ ਕੇ ਜਦੋਂ ਅਕਬਰ ਬਾਦਸ਼ਾਹ ਨੇ ਲੰਗਰ ਛਕਿਆ ਤਾਂ ਉਹਦੇ ਕਪਾਟ ਖੁੱਲ ਗਏ, ਅੰਦਰ ਸੋਝੀ ਆਈ, ਗਿਆਨ ਅੰਦਰ ਇੱਕ ਜਿਹੜੀ ਉਹ ਗਿਆਨ ਦੀ ਜਿਹੜੀ ਰੌਂ ਸੀ ਉਹ ਪੈਦਾ ਹੋਈ, ਆਤਮਿਕ ਆਨੰਦ ਜਿਹੜਾ ਉਹ ਸਕੂਨ ਜਿਹੜਾ ਸੀ ਉਹ ਪ੍ਰਾਪਤ ਹੋਇਆ। ਗੁਰੂ ਕੇ ਲੰਗਰ ਦੇ ਵਿੱਚੋਂ ਆਤਮਿਕ ਆਨੰਦ ਮਿਲਦਾ ਹੈ। ਆਨੰਦ ਲੈਣਾ ਅਸੀਂ ਇਸ ਤਰ੍ਹਾਂ ਦਾ ਲੰਗਰ ਹੋਵੇ ਜਿਸ ਲੰਗਰ ਦੇ ਵਿੱਚੋਂ ਸਾਨੂੰ ਆਤਮਿਕ ਰਸ, ਖੁਸ਼ੀ, ਆਤਮਿਕ ਹੁਲਾਰਾ ਜਿਹੜਾ ਹੈ, ਗਿਆਨ ਦਾ ਪ੍ਰਕਾਸ਼ ਹੋਵੇ, ਸੋਝੀ ਆਵੇ। ਪੀਜ਼ੇ ਬਰਗਰ ਜਿੱਥੇ ਬਣਦੇ ਨੇ ਫੈਕਟਰੀਆਂ ਦੇ ਵਿੱਚ, ਉੱਥੋਂ ਤਿਆਰ ਹੋ ਕੇ ਆਉਂਦੇ, ਉਹੋ ਜਿਹਾ ਆਤਮਿਕ ਹੁਲਾਰਾ, ਉਹੋ ਜਿਹਾ ਆਨੰਦ ਸਾਨੂੰ ਕਿੱਥੋਂ ਪ੍ਰਾਪਤ ਹੋਣਾ। ਮਹਾਰਾਜੀਆਂ ਨੇ ਸ਼ਬਦ ਦਾ ਲੰਗਰ ਜਿਹੜਾ ਸੀ ਉਹ ਵਰਤਾਇਆ। ਸ਼ਬਦ ਦਾ ਲੰਗਰ ਛੱਡ ਕੇ ਅਸੀਂ ਦੁਨਿਆਵੀ ਪਦਾਰਥਾਂ ਦੇ ਲੰਗਰ ਵੱਲ ਪਏ। ਸ਼ਬਦ ਦਾ ਲੰਗਰ ਬਹੁਤ ਘੱਟ ਲੋਕ ਛਕਦੇ ਔਰ ਲੰਗਰਾਂ ਤੇ ਭੀੜ ਹੁੰਦੀ, ਸਟਾਲ ਲੱਗੇ ਹੁੰਦੇ ਹੁਣ ਤਾਂ ਗੁਰੂ ਘਰਾਂ ਦੇ ਵਿੱਚ।
ਕਿਤੇ ਦਹੀਂ ਭੱਲੇ ਚੱਲ ਰਹੇ ਨੇ, ਕਿਤੇ ਅਜੋਕੇ ਜਿਹੜੇ ਪਦਾਰਥ ਨੇ ਪੀਜੇ ਚੱਲ ਰਹੇ ਨੇ, ਕਿਤੇ ਨਿਊਡਲ ਲੰਗਰਾਂ ਦੇ ਵਿੱਚ ਬਣਨ ਲੱਗ ਪਏ। ਦਹੀਂ ਭੱਲੇ, ਗੋਲ ਗੱਪੇ, ਇਹ ਲੰਗਰ ਦੀ ਮਰਿਆਦਾ ਸਾਡੀ ਕਿੱਧਰ ਨੂੰ ਚੱਲ ਪਈ? ਮਹਾਰਾਜਿਆਂ ਨੇ ਤਾਂ ਸ਼ਬਦ ਦਾ ਲੰਗਰ ਚਲਾਇਆ ਸੀ। ਗੁਰੂ ਨਾਨਕ ਦੀ ਹੱਟੀ ਦੇ ਵਿੱਚ ਸ਼ਬਦ ਦਾ ਲੰਗਰ ਵਰਤ ਰਿਹਾ, ਸ਼ਬਦ ਰੂਪੀ ਪਦਾਰਥ ਜਿਹੜੇ ਨੇ ਉਹ ਵਰਤ ਰਹੇ ਹਨ। ਲੰਗਰ ਚੱਲੈ ਗੁਰ ਸ਼ਬਦ, ਗੁਰੂ ਸ਼ਬਦ ਦਾ ਲੰਗਰ ਜਿਹੜਾ ਸੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਨੇ ਵਰਤਾਇਆ, ਔਰ ਉਹ ਗੁਰੂ ਸ਼ਬਦ ਦਾ ਲੰਗਰ ਸਾਡੇ ਅੰਦਰ ਆਤਮਿਕ ਭੁੱਖ ਜਿਹੜੀ ਹੈ ਉਸ ਭੁੱਖ ਦੀ ਨਿਵਰਤੀ ਕਰਦਾ ਹੈ, ਔਰ ਸਾਡੇ ਦੁਨਿਆਵੀ ਪਦਾਰਥਾਂ ਦੀ ਜਿਹੜੀ ਲਾਲਸਾ ਹੈ ਉਸ ਲਾਲਸਾ ਨੂੰ ਮਿਟਾਉਂਦਾ ਹੈ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਤ੍ਰਿਪਤੀ ਸਾਨੂੰ ਕਦੋਂ ਹੈ? ਜਦੋਂ ਸੱਚ ਰੂਪੀ ਨਾਮ ਪਦਾਰਥ ਰੂਪੀ ਭੋਜਨ ਸਾਡੇ ਅੰਦਰ ਜਾਏਗਾ, ਇਹ ਸਾਡੇ ਮਨ ਨੂੰ ਸਕੂਨ ਮਿਲੇਗਾ, ਮਨ ਨੂੰ ਤ੍ਰਿਪਤੀ ਮਿਲੇਗੀ। ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਵਿੱਚ ਉਹੀ ਮਰਿਆਦਾ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀਆਂ ਦੇ ਦਰਬਾਰ ਦੀ ਚੱਲੀ। ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੀ ਖੱਟੀਐ, ਖਰਚੇ ਦਿੱਤ ਖਸਮ ਦੀ ਆਪ ਖਹਿੰਦੀ ਖੈਰ ਦਵੱਟੀਐ। ਬਾਬਾ ਲਹਿਣਾ ਜੀ ਅਕਾਲ ਪੁਰਖ ਦੀ ਦਿੱਤੀ ਹੋਈ ਨਾਮ ਦਾਤ ਵੰਡ ਰਹੇ ਹਨ, ਆਪ ਵੀ ਵਰਤਦੇ ਹਨ ਤੇ ਹੋਰਨਾਂ ਨੂੰ ਦਬਾ ਦਬ ਦਾਨ ਜਿਹੜਾ ਹੈ ਉਹ ਵਰਤਾ ਰਹੇ ਸਤਿਗੁਰੂ ਜੀ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ ਝੱਟੀਐ। ਗੁਰੂ ਅੰਗਦ ਸਾਹਿਬ ਦੇ ਦਰਬਾਰ ਵਿੱਚ ਅਕਾਲ ਪੁਰਖ ਮਾਲਕ ਉਸ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਹੋ ਰਹੀ ਹੈ। ਰੂਹਾਨੀ ਦੇਸ਼ਾਂ ਤੋਂ ਉਸਦੇ ਦਰ ਤੇ ਨੂਰ ਜਿਹੜਾ ਉਹ ਝੜ ਰਿਹਾ ਹੈ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਹੇ ਵਾਹਿਗੁਰੂ ਪਰਮੇਸ਼ਰ ਜੀਓ, ਤੁਹਾਡੇ ਦਰਸ਼ਨ ਕੀਤਿਆਂ, ਹੇ ਗੁਰੂ ਅੰਗਦ ਸਾਹਿਬ ਜੀ, ਗੁਰੂ ਨਾਨਕ ਸਾਹਿਬ ਜੀ ਨੇ ਜੋ ਵੀ ਹੁਕਮ ਕੀਤਾ ਆਪ ਜੀ ਨੇ ਸੱਚ ਕਰਕੇ ਮੰਨਿਆ ਤੇ ਉਸ ਦੇ ਮੰਨਣ ਤੋਂ ਨਾ ਨਹੀਂ ਕੀਤੀ। ਤੁਹਾਡਾ ਦਰਸ਼ਨ ਕਰਕੇ ਜਨਮਾਂ ਜਨਮਾਂਤਰਾਂ ਦੀ ਮੈਲ ਜਿਹੜੀ ਕੱਟੀ ਜਾਂਦੀ। ਅੱਜ ਅਸੀਂ ਸਤਿਗੁਰੂ ਜੀ ਦੇ ਗੁਰਤਾਗੱਦੀ ਪੁਰਬ ਨੂੰ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਸਤਿਗੁਰਾਂ ਦੇ ਦਰਸਾਏ ਹੋਏ ਮਾਰਗ ਤੇ ਤੁਰੀਏ, ਬਾਣੀ ਪੜ੍ਹੀਏ, ਬਾਣੀ ਵਿਚਾਰੀਏ, ਆਪਣੇ ਜੀਵਨ ਨੂੰ ਸਵਾਰੀਏ। ਗੁਰਤਾਗੱਦੀ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।